ਰਜਿੰਦਰ ਅਬਲੂ ਪੇਜ ਤੇ ਤੁਹਾਡਾ ਸਵਾਗਤ ਤੇ BBC TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਪੇਸ਼ ਹੈ SSP ਦਫ਼ਤਰ ਵੱਲੋਂ ਆਈ ਕ੍ਰਾਈਮ ਰਿਪੋਰਟ ਅਨੁਸਾਰ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ 17 ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਹੋਏ ਹਨ, ਜਿਨ੍ਹਾਂ ਵਿੱਚ ਨਸ਼ੇ ਨੂੰ ਲੈ ਕੇ 14, ਇੱਕ ਕੁੱਟਮਾਰ ਦਾ, ਇੱਕ ਐਕਸੀਡੈਂਟ ਵਿੱਚ ਮੌਤ ਹੋਈ ਉਹਦਾ ਮਾਮਲਾ ਦਰਜ ਹੈ ਤੇ ਇੱਕ ਲੁੱਟ ਖੋਹ ਦਾ ਮਾਮਲਾ ਦਰਜ ਹੋਇਆ ਹੈ। ਹੁਣ ਗੱਲ ਕਰਦੇ ਹਾਂ ਨਥਾਣਾ ਥਾਣੇ ਦੀ, ਜਿਸ ਦੇ ਵਿੱਚ ਚਰਨਜੀਤ ਕੌਰ ਪਤਨੀ ਗੁਰਪ੍ਰੀਤ ਸਿੰਘ ਵਾਸੀ ਲਹਿਰਾ ਬੇਗਾ ਨੇ ਦਰਖਾਸਤ ਦਿੱਤੀ ਕਿ ਉਸਨੇ ਬਿਆਨ ਕੀਤਾ ਕਿ ਗੁਰਪ੍ਰੀਤ ਸਿੰਘ ਜੋ ਉਸ ਦਾ ਘਰਵਾਲਾ ਸੀ, 38 ਸਾਲ ਉਮਰ ਸੀ ਉਸ ਦੀ, ਮੋਟਰਸਾਈਕਲ ਤੇ ਸਵਾਰ ਹੋ ਕੇ ਲਹਿਰਾ ਮੁਹੱਬਤ ਨੂੰ ਜਾ ਰਿਹਾ ਸੀ ਤਾਂ ਇੱਕ ਘੋੜਾ, ਜਿਸ ਨੂੰ ਕੈਪਸੂਲ ਵੀ ਕਿਹਾ ਜਾਂਦਾ ਹੈ, ਉਸ ਨੂੰ ਤੇਜ਼ ਰਫ਼ਤਾਰ ਤੇ ਲਾਪਰਵਾਹੀ ਨਾਲ ਚਲਾ ਰਹੇ ਡਰਾਈਵਰ ਨੇ ਉਸ ਦੇ ਪਤੀ ਵਿੱਚ ਮਾਰਿਆ ਤੇ ਉਸ ਦੀ ਮੌਤ ਹੋ ਗਈ। ਇਹ ਲਹਿਰਾ ਬੇਗਾ ਦੇ ਕੋਲ ਘਟਨਾ ਵਾਪਰੀ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਦੂਸਰਾ ਹੈ ਆਨੰਦਗੜ੍ਹ ਥਾਣੇ ਦੇ ਵਿੱਚ ਜੋ ਨਿਰਭੈ ਸਿੰਘ ਪੁੱਤਰ ਮਿਹਰ ਸਿੰਘ ਵਾਸੀ ਰਾਏਕੇ ਖੁਰਦ ਨੇ ਦਰਖਾਸਤ ਦਿੱਤੀ ਤੇ ਪੰਜ ਜਣਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ ਹੈ ਕੁੱਟਮਾਰ ਦਾ। ਉਹਨਾਂ ਨੇ ਬਿਆਨ ਕੀਤਾ, ਨਿਰਭੈ ਸਿੰਘ ਨੇ, ਕਿ ਮੈਂ ਤੇ ਮੇਰਾ ਭਾਈ ਆਪਣੇ ਖੇਤ ਜਾ ਰਹੇ ਸਨ ਤੇ ਦੋਸ਼ੀਆਂ ਨੇ ਮੇਰੇ ਭਾਈ ਨਰਦੇਵ ਸਿੰਘ ਦੀ ਕੁੱਟਮਾਰ ਕੀਤੀ ਤੇ ਸੱਟਾਂ ਮਾਰੀਆਂ। ਜੋ ਖਾਲ ਦੀ ਰੰਜਿਸ਼ ਸੀ, ਉਸ ਦੇ ਝਗੜੇ ਸੰਬੰਧੀ ਇਹ ਜੋ ਘਟਨਾ ਵਾਪਰੀ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਪੰਜ ਜਣਿਆਂ ਦੇ ਖਿਲਾਫ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹੁਣ ਗੱਲ ਕਰਦੇ ਹਾਂ ਚਰਚਾ ਜੋ ਐਕਸੀਡੈਂਟ ਦੇ ਵਿੱਚ ਮੌਤ ਹੋਈ ਹੈ। ਇਹ ਜੋ ਲਾਪਰਵਾਹੀ ਨਾਲ ਟਰੱਕ ਡਰਾਈਵਰ ਜਾਂ ਹੋਰ ਕੋਈ ਵਹੀਕਲ ਚਲਾ ਰਹੇ ਹਨ, ਉਹ ਬਹੁਤ ਹੀ ਮੰਦਭਾਗੀ ਗੱਲ ਹੈ। ਕਿਸੇ ਦਾ ਐਕਸੀਡੈਂਟ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦੇਣਾ ਤੇ ਇਹ ਬਹੁਤ ਮਾੜੀ ਗੱਲ ਹੈ। ਕਦੇ ਵੀ ਲਾਪਰਵਾਹੀ ਨਾਲ ਸਾਨੂੰ ਗੱਡੀ ਨਹੀਂ ਚਲਾਉਣੀ ਚਾਹੀਦੀ। ਆਪਣਾ ਤੇ ਦੂਸਰਿਆਂ ਦਾ ਖਿਆਲ ਰੱਖਦੇ ਹੋਏ ਇਹ ਜ਼ਰੂਰ ਚਾਹੀਦਾ ਹੈ ਕਿ ਧਿਆਨ ਨਾਲ ਹੀ ਡਰਾਈਵਿੰਗ ਕੀਤੀ ਜਾਵੇ। ਦੂਸਰਾ ਹੈ ਜੋ ਚਰਚਾ ਆਨੰਦਗੜ੍ਹ ਥਾਣੇ ਦੇ ਵਿੱਚ ਕੁੱਟਮਾਰ ਦਾ ਮਾਮਲਾ ਦਰਜ ਹੋਇਆ ਹੈ। ਇਹ ਜੋ ਪੁਰਾਣੀ ਸਦੀਆਂ ਤੋਂ ਚੱਲਦੇ ਆ ਰਹੇ ਜ਼ਮੀਨੀ ਝਗੜੇ ਜੋ ਬੰਦ ਨਹੀਂ ਹੋਏ ਅਜੇ ਤੱਕ, ਇੰਨੀ ਦੁਨੀਆ ਪੜ੍ਹ ਲਿਖਣ ਦੇ ਬਾਵਜੂਦ ਵੀ ਇਹ ਸਾਰਾ ਕੁਝ ਉਸੇ ਤਰ੍ਹਾਂ ਜਾਰੀ ਹੈ। ਹੁਣ ਜੋ ਸਮਾਂ ਚੱਲ ਰਿਹਾ ਹੈ, ਉਹ ਇਸ ਤਰ੍ਹਾਂ ਦੀ ਕਦੇ ਵੀ ਨਹੀਂ ਘਟਨਾ ਵਾਪਰਨੀ ਚਾਹੀਦੀ, ਕਿਉਂਕਿ ਸਾਨੂੰ ਬੜੀ ਸੋਝੀ ਆ ਗਈ ਹੈ, ਸੋਸ਼ਲ ਮੀਡੀਆ ਐਕਟਿਵ ਹੋਇਆ ਹੈ, ਲੋਕ ਪੜ੍ਹ ਲਿਖ ਗਏ ਹਨ ਤੇ ਬੈਠ ਕੇ ਆਪਸ ਦੇ ਵਿੱਚ ਜ਼ਮੀਨੀ ਝਗੜਾ ਜੋ ਚੱਲਦਾ ਹੈ, ਖਾਲ ਵਗੈਰਾ ਦਾ, ਪਹੀ ਵਗੈਰਾ ਦਾ, ਜੋ ਆਮ ਜੱਟਾਂ ਦੇ ਵਿੱਚ ਚੱਲਦਾ ਹੈ, ਉਸ ਨੂੰ ਇਸੇ ਤਰ੍ਹਾਂ ਹੀ ਹੱਲ ਕਰ ਲੈਣਾ ਚਾਹੀਦਾ ਹੈ। ਕੁੱਟਮਾਰ ਕਰਨੀ ਜਾਂ ਕਿਸੇ ਦਾ ਨੁਕਸਾਨ ਕਰਨਾ ਬਹੁਤ ਮੰਦਭਾਗੀ ਗੱਲ ਹੈ। ਸੋ ਇਹ ਸਨ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਅਗਲੀ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਦਿਓ ਆਗਿਆ। ਧੰਨਵਾਦ। ਸਤਿ ਸ੍ਰੀ ਅਕਾਲ।